ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੇ ਵਿੱਚ ਤੇ ਬਠਿੰਡੇ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਬਠਿੰਡੇ ਤੋਂ ਸਾਬੋ ਕੀ ਤਲਵੰਡੀ ਰੋਡ ਦੇ ਉੱਤੇ ਜੱਸੀ ਪਾਉ ਵਾਲੀ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਔਰ ਜੱਸੀ ਪਾਉ ਵਾਲੀ ਪਿੰਡ ਆ ਜਿਹੜਾ, ਇਹ ਬਠਿੰਡੇ ਜ਼ਿਲ੍ਹੇ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਤੇ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਪੂਰੀ ਨਿੱਗਰ ਤੇ ਪਲੀ ਸੰਭੀ, ਕਿੰਨੇ ਦੁੱਧ ਦਾ ਰਿਕਾਰਡ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਹੋਰ ਠੀਕ ਹੈ ਜੀ?
ਸਿਹਤਾਂ ਠੀਕ ਠਾਕ ਆ ਮੇਰੇ ਭਰਾ ਦੀਆਂ?
ਹਾਂਜੀ ਹਾਂਜੀ, ਠੀਕ ਠਾਕ ਬਾਈ, ਠੀਕ ਠਾਕ ਬਾਈ, ਵਧੀਆ ਜੀ।
ਕੰਮ ਕਾਰ ਕਿਵੇਂ ਆ? ਚਲੋ ਸ਼ੁਕਰ ਆ। ਤੇ ਵੱਡੇ ਬਾਈ ਨਾਮ ਦੱਸ ਦਈਏ ਇੱਕ ਵਾਰੀ।
ਆਪਣਾ ਨਾਮ ਅਮਨਦੀਪ ਸਿੰਘ ਬਾਈ, ਪਿੰਡ ਜੱਸੀ ਪਾਉ ਵਾਲੀ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ, ਠੀਕ ਆ ਅਮਨਦੀਪ ਬਾਈ, ਫਿਰ ਮੈਂ ਆ ਜਿਹੜੀ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਨਾ ਬਾਈ?
ਹਾਂ ਬਾਈ, ਇਹ ਕ੍ਰੋਸ ਜਿਹਾ ਪੈਂਦੀ ਹੈ ਬਸ ਆਪਾਂ।
ਹਾਂ, ਗ੍ਰੇਡਡ ਮੱਝਾਂ ਤੇ ਆ ਗਈ।
ਹਾਂਜੀ ਹਾਂਜੀ ਬਾਈ ਜੀ।
ਤੇ ਵੀਰੇ ਕਿੰਨੇ ਦਿਨ ਪਏ ਆ ਹਜੇ ਇਹਦੇ?
ਇਹ ਬਾਈ ਲੈ ਜੀ ਦਸ ਕੁ ਦਿਨ ਵਾਲੇ ਦਿਨ ਐਸੇ ਤਾਂ ਬਾਈ।
ਦਸ ਦਿਨ ਲੈ ਜੂਗੀ। ਦੁੱਧ ਕਿੰਨਾ ਦੇ ਦਿੰਦੀ ਹੈ ਬਾਈ?
ਦੁੱਧ ਬਾਈ ਚੌਦਾਂ ਲੀਟਰ ਆਪਾਂ ਚੋਇਆ ਹੋਇਆ।
ਚੌਦਾਂ ਲੀਟਰ ਆਪਾਂ ਚੋਇਆ ਹੋਇਆ ਵੀਰੇ ਹੈ।
ਹਾਂਜੀ ਬਾਈ ਜੀ।
ਤੇ ਗੱਭਣ ਐਤਕੀ ਫਿਰ ਕਿਹੜੇ ਸੀਮਨ ਤੋਂ ਕਰਾਤੀ ਵੀਰੇ?
ਬਾਈ ਆਪਾਂ ਐਵੇਂ ਕਹਦੇ ਸਰਕਾਰੀ ਸੀਮਨਾ ਤੇ ਆਪਾਂ ਕੋਈ ਡਿਟੇਲ ਨਹੀਂ ਐਵੇਂ ਝੂਠ ਬੋਲਦੇ, ਉਹਦਾ ਕੀ ਫਾਇਦਾ।
ਠੀਕ ਹੈ, ਡਿਟੇਲ ਕੋਈ ਨਹੀਂ ਲੱਗਿਆ, ਸਰਕਾਰੀ ਸੀਮਨ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਪਲੀ ਪੁਲੀ ਬਹੁਤ ਆ ਨਾ ਬਾਈ?
ਹਾਂ ਬਾਈ, ਐਵੇਂ ਆਪਾਂ ਝੂਠ ਬੋਲਦੇ ਬਾਈ, ਉਹਦਾ ਕੀ ਫਾਇਦਾ।
ਹਾਂ ਸਹੀ ਹੈ। ਚਵਾਈ ਚੁਈ ਕਿਵੇਂ ਆ ਵੀਰੇ?
ਇੱਕ ਨੰਬਰ ਆ ਬਾਈ ਚੁਆਈ, ਗੰਨੇ ਵਰਗੀ ਧਾਰ ਆ ਬਾਈ ਜੀ, ਗੰਨੇ ਵਰਗੀ ਧਾਰ ਆ ਬਾਈ।
ਤੇ ਪੁੱਤ ਥਣ ਵਿਖਾ ਦੀ ਹੈ। ਠੀਕ ਹੈ, ਜਿਵੇਂ ਮੰਨ ਲਾ ਇੱਕ ਥਣ ਛੋਟਾ ਜਿਹਾ ਨਰਮ ਵਿਖਾਉਂਦੀ ਆ।
ਨਾ ਬਾਈ, ਜਦੋਂ ਮਰਜ਼ੀ ਅਗਲਾ ਸੂਈ ਲੈ ਸੌਦਾ ਕਰਕੇ ਆਪਣਾ ਕੋਈ ਚੱਕਰ
ਠੀਕ ਆ, ਨਹੀਂ ਵੀ ਉਹ ਮੰਨ ਲਾ ਉਹ ਵੈਸੇ ਹੀ ਵਿਖਾਉਂਦੀ ਹੈ, ਜਮੰਦਰੂ ਜਮੰਦਰੂ ਹੀ ਹੈ।
ਨਹੀਂ। ਵੈਸੇ ਵੀ ਹੁੰਦੀ ਹੈ ਬਾਈ, ਜਮੰਦਰੀ ਹੈ ਬਾਈ ਜੀ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ ਦੇਖਣ ਦੇ ਵਿੱਚ ਹੀ ਛੋਟਾ ਦਿਖਾਉਂਦੀ ਹੈ ਜੜ ਤੋਂ, ਬਾਕੀ ਮੈਂ ਸਾਰੀ ਚੰਗੀ ਆ, ਜੋੜੀਆਂ ਮੈਂ ਦੀਆਂ ਨੇੜੇ ਆ। ਬਾਕੀ ਮੈਂ ਲੇਵੇ ਲੂਵੇ ਲੋ ਬੜੀ ਜ਼ਬਰਦਸਤ ਆ ਵੀ ਤਿਆਰ ਬਹੁਤ ਚੰਗੀ ਹੋਊਗੀ। ਮੈਂ ਪਿੱਠ ਪੁੜਾ ਕਮਾਲ ਦਾ ਵਾ, ਸਿੰਗ ਮੈਂ ਦਾ ਥੋੜਾ ਜਿਹਾ ਤੁਸੀਂ ਦੇਖ ਸਕਦੇ ਰੈਲਾ ਵਾ, ਬਾਕੀ ਮੈਂ ਸਾਰੀ ਚੰਗੀ ਬਾਈ।
ਜਨਾਬ
ਸਿੰਗ ਲੁਕਦਾ ਵਾ ਜਦੋਂ ਤੁਰਦੀ ਆ ਨਾ, ਭਲਵਾਨਾਂ ਵਾਲੀ ਤੋਰ ਆ, ਪਲੀ ਸੰਭੀ ਨਿੱਗਰ ਵਜਨ ਲਿਆ ਵੀਰੇ,
ਆਏ
ਬਹੁਤ ਚੰਗਾ ਜਿਹੜਾ ਵਜਨ ਆ ਮੈਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਮਿੱਤਰੋ।
ਮੁੜ ਮੁੜ
ਆਇਓ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਵਾਰੀ ਨਾ ਕੋਲ ਤੋਂ ਵੀ ਦਿਖਾ ਹੀ ਦਿੰਨਾ ਮੈਂ ਰੂਹ ਦੇ ਨਾਲ।
ਇਹਨੇ ਬਾਈ ਉੱਪਰੋਂ ਮੰਨੇ ਹੁਣ ਆਪਾਂ ਕਿਹੜੇ ਕਰੇ ਪਸ਼ੂ ਬਾਹਰ ਕੱਢੇ ਇੱਕ ਬੱਚੇ।
ਹਾਂ ਹੁੰਦਾ ਵੀਰੇ, ਹੋ ਜਾਂਦਾ, ਉਹ ਤਾਂ ਮੰਨਦੀ ਕਹਿੰਦੀ ਕੋਈ ਸੀਲ ਤੋਂ ਸੀਲ ਮੈਂ ਮੰਨ ਜਾਂਦੀ ਬਾਈ। ਲੈ ਵੀ ਅਮਨਦੀਪ ਬਾਈ, ਫਿਰ ਹੁਣ ਇਹਦਾ ਰੇਟ ਕੀ ਤੈਅ ਕਰੀਏ?
ਰੇਟ ਬਾਈ ਮੰਨੇ ਨੂੰ ਕਿੰਨਾ ਮੰਗਾਈ, ਉਹ ਇੱਕ ਲੱਖ ਪੱਚੀ ਹਜ਼ਾਰ ਰੁਪਏ ਮੁੱਲ ਕੀਤਾ ਜੀ।
ਇੱਕ ਲੱਖ ਪੱਚੀ ਹਜ਼ਾਰ ਦੇਣ ਲੈਣ ਵਾਲਾ ਜਮਾ।
ਹਾਂਜੀ, ਬਸ ਮਾਨਦਾਨ ਕਰ ਦਿਆਂਗੇ ਬਾਈ ਜੀ।
ਠੀਕ ਹੈ ਬਾਈ। ਹਾਂ ਵਜਨ ਵੀ ਬਹੁਤ ਆ ਮੈਂ ਦਾ ਯਾਰ, ਹਜੇ ਸੋਚੀਏ ਤਾਂ।
ਮੱਝ ਬਹੁਤ ਚੰਗੀ ਹੈ ਬਾਈ, ਹਰ ਦਿਨ ਨਿਕਲੂਗੀ, ਦਸ ਦਿਨ ਹੋਰ ਲੱਗ ਜਾਣੇ ਮੱਝ ਨੇ, ਤੁਸੀਂ ਸੰਧੂ ਦੇਖੋ ਮੱਝ।
ਹੂੰ, ਬਹੁਤ ਵਧੀਆ। ਠੀਕ ਹੈ ਬਾਈ। ਆ ਦੁੱਧ ਪੀ ਕੇ ਬਾਈ ਉਂਝ ਵੀ ਬੜਾ ਕਰਮ ਵਾਲੀ ਦੇ ਵਿੱਚ ਵਜਨ ਵੀ ਬਹੁਤ ਆ, ਸੋਚੀਏ ਤਾਂ ਨਿੱਗਰ ਬਹੁਤ ਆ ਮੈਂ ਬਾਈ।
ਹਾਂਜੀ ਹਾਂਜੀ।
ਤੇ ਲੈ ਵੀ ਆਪਣੇ ਬਾਈ ਨੰਬਰ ਦੇਈ ਕਰਾਂ ਦੀ ਵੀਰੇ।
ਸਤਾਨਵੇਂ ਬਾਈ ਡਬਲ ਜ਼ੀਰੋ ਡਬਲ ਜ਼ੀਰੋ ਛਿਆਲੀ ਸਤਾਹਠ ਜੀ,
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ, ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਡਬਲ ਜ਼ੀਰੋ ਛਿਆਲੀ ਸਤਾਹਠ ਬਾਈ। ਹਾਂਜੀ ਬਾਈ।
ਪਿੰਡ ਜੱਸੀ ਪਾਉ ਵਾਲੀ ਤੇ ਜ਼ਿਲ੍ਹਾ ਵਾ ਬਠਿੰਡਾ, ਤੇ ਬਠਿੰਡੇ ਤੋਂ ਜਿਹੜਾ ਸਾਬੋ ਕੀ ਤਲਵੰਡੀ ਨੂੰ ਜਾਂਦਾ ਵਾ ਰੋਡ, ਉਸ ਰੋਡ ਦੇ ਉੱਤੇ ਪੈਂਦਾ ਵਾ ਨਗਰ। ਮੈਂ ਖਰੀਦ ਲਿਆ, ਦਿਖਾ ਦਿੱਤੀ ਆ।